Vaid Ghar ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ashwagandha ਦੇ ਬਾਰੇ 'ਚ ਗੱਲ ਕਰਾਂਗੇ, ਜਿਸ ਨੂੰ ਵਿਧਾਨੀਆਂ ਸੋਮਨੀਫੇਰਾ ਵੀ ਕਿਹਾ ਜਾਂਦਾ ਹੈ। ਇਹ ਇੱਕ ਜੜੀ ਬੂਟੀ ਆ, ਇੱਕ ਆਯੁਰਵੈਦਿਕ ਔਸ਼ਧੀ ਆ ਤੇ ਲੰਬੇ ਸਮੇਂ ਤੋਂ, ਬੜੇ ਹੀ ਸਾਲਾਂ ਸਾਲ ਹੋ ਗਏ ਨੇ ਇਸ ਨੂੰ ਆਯੁਰਵੈਦਿਕ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਇਸ ਦੇ ਸਾਈਡ ਇਫੈਕਟ, ਇਸ ਦੇ ਜਿਹੜੇ ਬੁਰੇ ਪ੍ਰਭਾਵ ਨੇ ਉਹ ਬਹੁਤ ਜ਼ਿਆਦਾ ਘੱਟ ਨੇ। ਬੜੀ ਜਗ੍ਹਾ ਤੇ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਸਾਰੇ ਫਾਇਦੇ ਤੁਹਾਨੂੰ ਦੱਸੂਗਾ। ਇਸ ਦਾ ਜਿਹੜਾ ਪਹਿਲਾ ਸਭ ਤੋਂ ਮੇਨ ਫਾਇਦਾ ਹੈ, ਇਹ ਮੈਂਟਲ ਹੈਲਥ, ਜਿਹੜੀ ਦਿਮਾਗ ਦੀ ਹੈਲਥ ਹੁੰਦੀ ਆ, ਦਿਮਾਗ ਦੀ ਸਿਹਤ ਹੁੰਦੀ ਆ, ਉਸ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਬਹੁਤ ਜ਼ਿਆਦਾ ਫਾਇਦੇ ਦਿੰਦਾ ਦਿਮਾਗ ਦੀ ਹੈਲਥ ਨੂੰ। ਬਿਨਾਂ ਵਜ੍ਹਾ ਤੋਂ ਕਿਸੇ ਨੂੰ ਟੈਨਸ਼ਨ ਰਹਿੰਦੀ ਆ, ਸਟ੍ਰੈਸ ਰਹਿੰਦਾ, ਦਿਮਾਗ ਦੇ ਉੱਤੇ ਬੋਝ ਰਹਿੰਦਾ, ਐਨਜ਼ਾਇਟੀ ਰਹਿੰਦੀ ਆ, ਮਤਲਬ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਡਰ ਲੱਗਦਾ, ਡਿਪਰੈਸ਼ਨ ਰਹਿੰਦਾ, ਤਣਾਅ ਦੇ ਵਿੱਚ ਰਹਿੰਦਾ ਬੰਦਾ ਬਿਨਾਂ ਗੱਲ ਤੋਂ, ਜਾਂ ਫਿਰ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਐਸੇ ਹਾਦਸੇ ਹੋਏ ਨੇ ਜਿਸ ਦੀ ਵਜ੍ਹਾ ਤੋਂ ਉਹ ਡਿਪਰੈਸ਼ਨ 'ਚ ਚਲਾ ਗਿਆ, ਅਤੇ ਮੈਨ ਮੈਂਟਲ ਹੈਲਥ ਨੂੰ, ਦਿਮਾਗ ਦੀ ਸਿਹਤ ਨੂੰ ਠੀਕ ਕਰਨ ਦੇ ਲਈ, ਬਿਹਤਰ ਬਣਾਏ ਰੱਖਣ ਦੇ ਲਈ ashwagandha ਦਾ ਇਸਤੇਮਾਲ ਕੀਤਾ ਜਾਂਦਾ ਅਤੇ ਬਹੁਤ ਵਧੀਆ ਰਿਜ਼ਲਟ ਵਿਖਾਉਂਦਾ। ਦੂਜਾ ਜਿਹੜਾ ਇਸ ਦਾ ਮੇਨ ਫਾਇਦਾ ਉਹ ਹੈ ਐਥਲੈਟਿਕ ਪਰਫੋਰਮੈਂਸ ਨੂੰ ਇਹ ਬਹੁਤ ਵਧੀਆ ਕਰਦਾ। ਮਤਲਬ ਜਿਹੜੇ ਐਥਲੀਟ ਹੁੰਦੇ ਨੇ, ਜਿਹੜੇ ਗੇਮਾਂ ਖੇਡਦੇ ਨੇ, ਚਾਹੇ ਉਹ ਕਬੱਡੀ ਹੋ ਗਈ, ਕੁਸ਼ਤੀ ਹੋ ਗਈ, ਕ੍ਰਿਕਟ ਹੋ ਗਿਆ, ਕੋਈ ਵੀ ਗੇਮ ਹੋ ਗਈ, ਉਸ ਦੇ ਵਿੱਚ ਪਲੇਅਰਾਂ ਨੂੰ ਇਹ ਬਹੁਤ ਜ਼ਿਆਦਾ ਬੈਨੀਫਿਟ ਦਿੰਦਾ ਹੈ। ਉਹਨਾਂ ਦਾ ਸਟੈਮੀਨਾ ਵਧਾਉਂਦਾ ਹੈ ਅਤੇ ਨਾਲ ਹੀ ਨਾਲ ਉਹਨਾਂ ਦੀ ਮਸਲ ਦੀ ਸਟਰੈਂਥ, ਜਿਹੜੇ ਉਹਨਾਂ ਦੇ ਮਸਲ ਹੁੰਦੇ ਨੇ ਉਹਨਾਂ ਦੇ ਵਿੱਚ ਜ਼ੋਰ ਭਰਦਾ ਹੈ, ਮਸਲ ਨੂੰ ਭਰਵੇਂ ਕਰਦਾ ਅਤੇ ਸਟਰੈਂਥ ਵਧਾਉਂਦਾ, ਮਸਲ ਦੇ ਵਿੱਚ ਜ਼ੋਰ ਲਿਆਉਂਦਾ। ਤੀਜਾ ਜਿਹੜਾ ਇਹਦਾ ਫਾਇਦਾ ਹੈ, ਇਹ ਇਮਿਊਨਿਟੀ ਨੂੰ ਵਧਾਉਂਦਾ ਹੈ। ਇਮਿਊਨਿਟੀ ਮਤਲਬ ਜਿਹੜੀ ਸਾਡੇ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਹੁੰਦੀ ਆ, ਉਸ ਨੂੰ ਇਹ ਵਧਾਉਂਦਾ ਹੈ, ਉਸ ਨੂੰ ਇਹ ਇਨਕਰੀਜ਼ ਕਰਦਾ। ਜਿਹੜੀਆਂ ਬਾਹਰੋਂ ਵਾਇਰਸ, ਜਿਹੜੇ ਬਾਹਰੋਂ ਬੈਕਟੀਰੀਆ ਸਾਡੀ ਬਾਡੀ ਨੂੰ ਹਾਰਮ ਕਰਦੇ ਨੇ, ਸਾਡੀ ਬਾਡੀ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਨਾਲ ਸਲੀ ਸਰੀਰ ਦੀ ਜਿਹੜੀ ਲੜਨ ਦੀ ਸਮਰੱਥਾ ਹੁੰਦੀ ਆ, ਉਸ ਨੂੰ ਵੀ ਇਹ ਵਧਾਉਂਦਾ। ਅਗਲਾ ਜਿਹੜਾ ਇਸ ਦਾ ਇਸਤੇਮਾਲ ਆ, ਉਹ ਟੈਸਟੋਸਟੀਰੋਨ ਨੂੰ ਇਹ ਵਧਾਉਂਦਾ ਹੈ। ਬੰਦਿਆਂ ਦੇ ਵਿੱਚ, ਮੇਲਸ ਦੇ ਵਿੱਚ ਟੈਸਟੋਸਟੀਰੋਨ ਜਿਹੜਾ ਹਾਰਮੋਨ ਆ, ਉਹ ਇੱਕ ਬਹੁਤ ਹੀ ਜ਼ਿਆਦਾ ਮੇਨ ਹਾਰਮੋਨ ਮੰਨਿਆ ਗਿਆ। ਇਹ ਟੈਸਟੋਸਟੀਰੋਨ ਨੂੰ ਵਧਾਉਂਦਾ ਹੈ। ਟੈਸਟੋਸਟੀਰੋਨ ਵਧਣ ਦੇ ਨਾਲ ਹੀ ਜਿਹੜੀ ਬੰਦਿਆਂ ਦੀ ਉਪਜਾਊ ਸ਼ਕਤੀ ਆ, ਜਿਹੜੀ ਬੰਦਿਆਂ ਦੀ ਫਰਟੀਲਿਟੀ ਆ, ਬੱਚੇ ਜੰਮਣ ਦੀ ਜਿਹੜੀ ਸ਼ਕਤੀ ਆ, ਉਸ ਨੂੰ ਵੀ ਇਹ ਵਧਾਉਂਦਾ। ਇਸੇ ਲਈ ਤੁਸੀਂ ਵੇਖਿਆ ਹੋਊਗਾ, ਜਿਹੜੀਆਂ ਵੀ ਦਵਾਈਆਂ ਬੰਦਿਆਂ ਦੀਆਂ ਉਪਜਾਊ ਸ਼ਕਤੀਆਂ ਵਧਾਉਣ ਲਈ, ਬੰਦਿਆਂ ਦੀ ਬੱਚੇ ਕਰਨ ਦੀ ਸਮਰੱਥਾ ਵਧਾਉਣ ਲਈ ਹੁੰਦੀਆਂ ਨੇ Ayurvedic medicine, ਉਹਨਾਂ ਦੇ ਵਿੱਚ ashwagandha ਜ਼ਰੂਰ ਹੁੰਦਾ। ਸੋ ਬੰਦਿਆਂ ਲਈ ਇਹ ਜਿਹੜਾ ashwagandha, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਬਹੁਤ ਹੀ ਜ਼ਿਆਦਾ ਕਾਰਗਰ ਹੈ। ਅਗਲਾ ਜਿਹੜਾ ਇਸ ਦਾ ਇਸਤੇਮਾਲ ਆ, ਇਹ ਬਲੱਡ ਸ਼ੂਗਰ ਨੂੰ ਕੰਟਰੋਲ ਕਰਕੇ ਰੱਖਦਾ। ਕਈ ਵਾਰ ਆਪਾਂ ਨੂੰ ਪਤਾ ਵੀ ਜਦੋਂ ਆਪਾਂ ਜ਼ਿਆਦਾ ਮਿੱਠਾ ਖਾਂਦੇ ਹਾਂ ਤਾਂ ਆਪਣੀ ਬਲੱਡ ਸ਼ੂਗਰ ਲੈਵਲ ਬਹੁਤ ਜ਼ਿਆਦਾ ਵੱਧ ਵੱਧ ਜਾਂਦੀ ਆ, ਅਤੇ ਇਹ ਜਿਹੜੀ ਬਲੱਡ ਸ਼ੂਗਰ ਲੈਵਲ ਆ, ਇਹ ਜਦੋਂ ਜ਼ਿਆਦਾ ਵੱਧਦੀ ਆ ਤਾਂ ਆਪਾਂ ਨੂੰ ਡਾਇਬਟੀਸ, ਜਿਹਨੂੰ ਮਧੂਮੇਹ ਕਿਹਾ ਜਾਂਦਾ, ਅਤੇ ਡਾਇਬਟੀਸ ਹੋਣ ਦਾ, ਸ਼ੂਗਰ ਹੋਣ ਦਾ ਖਤਰਾ ਹੁੰਦਾ। ਇਹ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਕਰਕੇ ਰੱਖਦਾ। ਇਸ ਤੋਂ ਇਲਾਵਾ ਜੋ ਅਗਲਾ ਇਹਦਾ ਇਸਤੇਮਾਲ ਆ, ਇਨਫਲਾਮੇਸ਼ਨ ਨੂੰ ਬਾਡੀ ਦੇ ਵਿੱਚ ਖਤਮ ਕਰਦਾ, ਘੱਟ ਕਰਦਾ। ਮਤਲਬ ਜਦੋਂ ਸਾਡੇ ਬਾਡੀ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਸੋਜ ਆ ਜਾਂਦੀ ਆ, ਉਸ ਨੂੰ ਵੀ ਇਹ ਹੌਲੀ ਹੌਲੀ ਘੱਟ ਕਰਦਾ। ਅਗਲਾ ਇਹਦਾ ਇਸਤੇਮਾਲ ਬਹੁਤ ਜ਼ਿਆਦਾ ਵਧੀਆ ਇਸਤੇਮਾਲ ਆ, ਇਹ ਮੈਮਰੀ ਨੂੰ, ਜਿਹੜੀ ਯਾਦਦਾਸ਼ਤ ਹੁੰਦੀ ਆ ਸਾਡੀ, ਉਸ ਨੂੰ ਵੀ ਇਨਕਰੀਜ਼ ਕਰਦਾ। ਇਸ ਲਈ ਇਸ ਨੂੰ ਬੱਚਿਆਂ ਨੂੰ ਵੀ ਦਿੱਤਾ ਜਾਂਦਾ ਤਾਂ ਕਿ ਬੱਚਿਆਂ ਦਾ ਦਿਮਾਗ ਤੇਜ਼ ਚੱਲੇ, ਉਹਨਾਂ ਦੀ ਜਿਹੜੀ ਯਾਦਦਾਸ਼ਤ ਆ ਉਹ ਵੱਧ ਸਕੇ। ਇਸ ਤੋਂ ਇਲਾਵਾ ਜਦੋਂ ਇਸ ਨੂੰ ਰੋਜ਼ ਇਸਤੇਮਾਲ ਕੀਤਾ ਜਾਂਦਾ, ਕਈਆਂ ਨੂੰ ਨੀਂਦ ਦੀ ਬੜੀ ਪ੍ਰੋਬਲਮ ਹੁੰਦੀ ਆ, ਜਿਹੜੀ ਨੀਂਦ ਆ ਉਹਨਾਂ ਨੂੰ ਪ੍ਰੋਪਰ ਨਹੀਂ ਆਉਂਦੀ, ਲੰਬੇ ਸਮੇਂ ਤੱਕ ਰਾਤ ਨੂੰ ਇੱਕ, ਦੋ, ਤਿੰਨ ਵਜੇ ਤੱਕ ਜਾਗਦੇ ਰਹਿੰਦੇ ਨੇ। ਜਦੋਂ ਇਹਨੂੰ ਰੈਗੂਲਰਲੀ ਰੋਜ਼ ਇਸਤੇਮਾਲ ਕੀਤਾ ਜਾਂਦਾ, ਹੌਲੀ ਹੌਲੀ ਜਿਹੜੀ ਨੀਂਦ ਆ ਇੰਪਰੂਵ ਹੋਣੀ ਸ਼ੁਰੂ ਹੋ ਜਾਂਦੀ ਆ ਅਤੇ ਨੀਂਦ ਜਿਹੜੀ ਆ ਉਹ ਜਲਦੀ ਆ ਜਾਂਦੀ ਆ। ਇਸ ਤੋਂ ਇਲਾਵਾ ਇਹ ਹਾਰਮੋਨ ਬੈਲੈਂਸ, ਜਿਹੜੀਆਂ ਲੇਡੀਜ਼ ਹੁੰਦੀਆਂ, ਫੀਮੇਲ ਹੁੰਦੀਆਂ ਨੇ, ਜਿਹੜੀਆਂ ਸਾਡੇ ਘਰਾਂ ਦੇ ਵਿੱਚ ਜਨਾਨੀਆਂ ਹੁੰਦੀਆਂ ਨੇ, ਉਹਨਾਂ ਲਈ ਉਹਨਾਂ ਦੇ ਲਈ ਉਹਨਾਂ ਦੇ ਸਰੀਰ ਦੇ ਹਾਰਮੋਨ ਬੈਲੈਂਸ ਹੋਣਾ, ਮਤਲਬ ਉਹਨਾਂ ਦੀ ਜਿਹੜੀ ਰੇਂਜ ਆ ਉਹ ਪ੍ਰੋਪਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਉਹ ਰੇਂਜ ਪ੍ਰੋਪਰ ਨਹੀਂ ਹੋਏਗੀ ਤਾਂ ਉਹਨਾਂ ਦੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਅਲੱਗ-ਅਲੱਗ ਪ੍ਰਕਿਰਿਆ ਹੋਣਗੀਆਂ, ਜਿਹੜੀਆਂ ਗਲਤ ਪ੍ਰਕਿਰਿਆ, ਜਿਵੇਂ ਉਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਉਹਨਾਂ ਦੇ ਪੀਰੀਅਡਸ ਆਉਂਦੇ ਨੇ, ਜਿਹੜੀ ਡੇਟ ਆਉਂਦੀ ਆ, ਉਸ ਦੇ ਵਿੱਚ ਵਾਧਾ ਘਾਟਾ ਹੋ ਸਕਦਾ, ਕਦੀ ਉਹ ਡੇਟ ਅੱਗੇ ਹੋ ਸਕਦੀ ਹੈ, ਕਦੀ ਉਹ ਡੇਟ ਮਿਸ ਹੋ ਸਕਦੀ ਆ। ਇਸ ਲਈ ਹਾਰਮੋਨ ਬੈਲੈਂਸ ਰੱਖਣਾ ਲੇਡੀਜ਼ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਲਈ ਹਾਰਮੋਨਸ ਨੂੰ ਇਹ ਬੈਲੈਂਸ ਰੱਖਦਾ, ਉਸ ਕੰਡੀਸ਼ਨ ਦੇ ਵਿੱਚ ਵੀ ਇਸਦਾ ਇਸਤੇਮਾਲ ਕੀਤਾ ਜਾਂਦਾ। ਇਹ ਸਾਰੇ ਇਸ ਦੇ ਯੂਜ਼ ਹੀ। ਹੁਣ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਜੇ, ਇਹ ਹੁੰਦੀ ਆ ਅਸਲੀ ashwagandha. ਇਹ ਜੜ੍ਹਾਂ ਹੁੰਦੀਆਂ ਲੱਕੜ ਦੀ ਫਾਰਮ ਦੇ ਵਿੱਚ ਆਉਂਦੀਆਂ ਨੇ ਮਾਰਕੀਟ ਦੇ ਵਿੱਚ। ਇਸ ਨੂੰ ਬਾਅਦ ਚੋਂ ਪੀਸ ਕੇ ਪਾਊਡਰ ਬਣਾਇਆ ਜਾਂਦਾ। ਜ਼ਿਆਦਾਤਰ ਤੁਸੀਂ ਵੇਖਿਆ ਹੋਣਾ ਮਾਰਕੀਟ ਦੇ ਵਿੱਚ ਪਾਊਡਰ ਹੀ ਮਿਲਦਾ, ਪਰ ਅਸਲੀ ashwagandha ਇਹ ਜੜ੍ਹਾਂ ਹੁੰਦੀਆਂ ਨੇ, ਇਹ ਲੱਕੜ ਹੁੰਦੀ ਆ, ਇਸ ਨੂੰ ਪੀਸਿਆ ਜਾਂਦਾ ਅਤੇ ਫਿਰ ਮਾਰਕੀਟ ਦੇ ਵਿੱਚ ਇਸ ਨੂੰ ਵੇਚਿਆ ਜਾਂਦਾ ਹੈ। ਇਹਦਾ ਸਵਾਦ ਜਿਹੜਾ ਥੋੜ੍ਹਾ ਕੌੜਾ ਹੁੰਦਾ, ਇਸ ਲਈ ਹਮੇਸ਼ਾ ਇਸ ਨੂੰ ਸ਼ਹਿਦ ਦੇ ਵਿੱਚ ਮਿਕਸ ਕਰਕੇ ਜ਼ਿਆਦਾਤਰ ਖਾਧਾ ਜਾਂਦਾ ਅਤੇ ਕਈ ਵਾਰ ਇਸ ਪਾਊਡਰ ਨੂੰ ਕੈਪਸੂਲ ਦੇ ਵਿੱਚ ਭਰ ਕੇ ਵੀ ਦਿੱਤਾ ਜਾਂਦਾ। ਬੜੀਆਂ ਕੰਪਨੀਆਂ ਨੇ ਵੱਡੀਆਂ ਵੱਡੀਆਂ ਜਿਹੜੀਆਂ ਕੈਪਸੂਲ ਦੇ ਵਿੱਚ ਭਰ ਕੇ ਦਿੰਦੀਆਂ ਨੇ, ਪਰ ਮੈਂ ਤੁਹਾਨੂੰ ਸਲਾਹ ਦੇਵਾਂਗਾ ਕਿ ਤੁਸੀਂ ਮਾਰਕੀਟ ਦੇ ਵਿੱਚੋਂ ਪਿਓਰ ashwagandha ਖਰੀਦੋ। ਆਹ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਇਸ ਨੂੰ ਖਰੀਦ ਕੇ ਘਰੇ ਲੈ ਕੇ ਆਓ, ਪੀਸੋ ਅਤੇ ਫਿਰ ਇਸ ਨੂੰ ਖਾਓ, ਕਿਉਂਕਿ ਜਦੋਂ ਵੀ ਤੁਸੀਂ ਪਾਊਡਰ ਮਾਰਕੀਟ ਦੇ ਵਿੱਚ ਖਰੀਦਦੇ ਹੋ ਤਾਂ ਹੋ ਸਕਦਾ ਕਿ ਉਸ ਦੇ ਵਿੱਚ ਕੋਈ ਮਿਲਾਵਟ ਹੋਵੇ, ਤੁਹਾਨੂੰ ਪਿਓਰ ਚੀਜ਼ ਨਹੀਂ ਮਿਲ ਸਕਦੀ। ਸੋ ਇਹ ਜੜ੍ਹਾਂ ਖਰੀਦੋ, ਇਸ ਨੂੰ ਮਿਕਸੀ ਦੇ ਵਿੱਚ ਘਰੇ ਪੀਸੋ ਅਤੇ ਫਿਰ ਇਸ ਦਾ ਇਸਤੇਮਾਲ ਕਰੋ। ਮੇਨਲੀ ਇਸ ਨੂੰ ਦੁੱਧ ਦੇ ਨਾਲ, ਜੇਕਰ ਇਸ ਦੇ ਜ਼ਿਆਦਾ ਫਾਇਦੇ ਲੈਣਾ ਚਾਹੁੰਦੇ ਹੋ, ਇਸ ਨੂੰ ਹਮੇਸ਼ਾ ਦੁੱਧ ਦੇ ਨਾਲ ਹੀ ਇਸਤੇਮਾਲ ਕੀਤਾ ਜਾਂਦਾ ਹੈ। ਸਵੇਰੇ ਸਵੇਰੇ ਮਾਰਨਿੰਗ ਦੇ ਟਾਈਮ, ਸਵੇਰ ਦੇ ਟਾਈਮ ਬ੍ਰੇਕਫਾਸਟ ਦੇ ਨਾਲ ਇਸਤੇਮਾਲ ਕੀਤਾ ਜਾਂਦਾ ਹੈ, ਜਾਂ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਦੇ, ਗਰਮ ਦੁੱਧ ਲੈਣਾ, ਗਰਮ ਦੁੱਧ ਦੇ ਨਾਲ ਇਸ ਨੂੰ ਇਸਤੇਮਾਲ ਕੀਤਾ ਜਾਂਦਾ। ਇਹ ਹੀ ਇੱਕ ਛੋਟੀ ਜਿਹੀ ਵੀਡੀਓ ashwagandha ਦੇ ਉੱਤੇ, ਵਿਧਾਨੀਆਂ ਸੋਮਨੀਫੇਰਾ ਦੇ ਉੱਤੇ। ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ Vaid Ghar ਨੂੰ। ਹੋਰ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ। ਧੰਨਵਾਦ ਸਾਰੇ ਵੀਰਾਂ ਦਾ।